ਗੁਰੂ ਪਿਆਰਿਓ, ਅੱਜ ਕੱਲ੍ਹ ਦੇ ਲੋਕ ਜਿਹੜੇ ਹਨ ਅਕਸਰ ਹੀ ਕਹਿ ਦਿੰਦੇ ਆ ਕਿ ਅੰਮ੍ਰਿਤ ਛਕਣ ਦੀ ਕੀ ਜ਼ਰੂਰਤ ਆ, ਸਾਡਾ ਤਾਂ ਜੀ ਦਿਲ ਸਾਫ਼ ਆ, ਸਾਡਾ ਮਨ ਸਾਫ਼ ਆ। ਤਾਂ ਆਓ ਆਪਾਂ ਧੰਨ ਧੰਨ baba nand singh ji, baba isher Singh ji, ਉਹਨਾਂ ਦੇ ਜੀਵਨ ਵਿੱਚੋਂ ਜਾਣੀਏ ਤੇ ਗੁਰਬਾਣੀ ਅਨੁਸਾਰ ਸਮਝੀਏ ਵੀ ਜਿਹੜੇ ਲੋਕ ਇਸ ਤਰ੍ਹਾਂ ਕਹਿੰਦੇ ਆ ਕਿ ਉਹਨਾਂ ਨੂੰ ਅੰਮ੍ਰਿਤ ਛਕਣ ਦੀ ਲੋੜ ਨਹੀਂ ਵਾਕਈ। ਜਦੋਂ ਵੀ baba isher singh ji Nanaksar ਕਲੇਰਾਂ ਵਾਲਿਆਂ ਕੋਲ ਕੋਈ ਆਉਣਾ, ਕਿਸੇ ਨੇ ਆਖਣਾ ਕਿ ਬਾਬਾ ਜੀ ਦਰਬਾਰ ਸਾਹਿਬ ਦੇ ਵਿੱਚ ਸਾਨੂੰ ਬਾਜ ਨਜ਼ਰ ਆਇਆ, ਬਾਜ ਦੇ ਦਰਸ਼ਨ ਹੋਏ ਆ, ਤਾਂ ਉਹਨਾਂ ਦਾ ਬਚਨ ਹੁੰਦਾ ਸੀ ਮਹਾਂਪੁਰਖਾਂ ਦਾ, ਜੇ ਬਾਜ ਨਜ਼ਰ ਆਉਂਦਾ ਤੇ ਬਾਜਾਂ ਵਾਲਾ ਵੀ ਜ਼ਰੂਰ ਹੋਵੇਗਾ। ਫਿਰ ਅਰਦਾਸ ਕਰਿਆ ਕਰੋ ਕਿ ਉਹ ਬਾਜਾਂ ਵਾਲੇ ਨੂੰ ਮਿਲਾਪ ਹੋ ਜਾਵੇ, ਉਹਦਾ ਵਸਲ ਮਿਲ ਜਾਵੇ। ਫਿਰ ਬਾਬਾ ਜੀ ਨੇ ਇਸ ਤਰ੍ਹਾਂ ਵੀ ਆਖਣਾ ਮਹਾਂਪੁਰਖਾਂ ਨੇ ਕਿ ਕਲਗੀਧਰ ਜੀ ਨੂੰ ਮਿਲਣ ਦਾ ਇੱਕੋ ਹੀ ਰਾਹ। ਧਾਰਨਾ ਵੀ ਪੜ੍ਹਾਉਂਦੇ ਹੁੰਦੇ ਸੀ ਭਾਈ ਕੇਹਰ ਸਿੰਘ ਹੈੱਡ ਰਾਗੀ ਨੂੰ ਕਹਿ ਕੇ ਵੀ ਧਾਰਨਾ ਜਿਹੜੀ ਆ ਸੰਗਤ ਨੂੰ ਪੜ੍ਹਾਇਆ ਕਰੋ, ਖੰਡੇ ਦਾ ਅੰਮ੍ਰਿਤ ਪੀ ਲੈ ਜੇ ਮਿਲਣਾ ਕਲਗੀਆਂ ਵਾਲੇ ਨੂੰ। ਤਾਂ ਇਸ ਤਰ੍ਹਾਂ ਮਹਾਂਪੁਰਖ ਬਚਨ ਕਰਦੇ ਹੁੰਦੇ ਸੀਗੇ। ਪਹਿਲਾਂ ਰਾਗੀ ਸਿੰਘ ਪੜ੍ਹਦੇ ਹੁੰਦੇ ਸੀ, ਮਗਰੋਂ ਲੱਖਾਂ ਦੀ ਸੰਗਤ ਪੜ੍ਹਦੀ ਸੀਗੀ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬਾਬਾ ਜੀ ਨੇ ਬਹੁਤ ਕਿਰਪਾ ਕੀਤੀ, ਗੁਰੂ ਸਾਹਿਬ ਦੀ ਉਹਨਾਂ ਤੇ ਕਿਰਪਾ ਸੀਗੀ, ਅੱਗੇ ਸੰਗਤ ਤੇ ਉਹਨਾਂ ਦੀ ਕਿਰਪਾ ਹੋਈ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਇੱਕ ਨਹੀਂ ਦੋ ਨਹੀਂ 7.5 ਲੱਖ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ। ਗੁਰਮੁਖ ਪਿਆਰਿਓ, ਇਹ ਇੱਕ ਰਿਕਾਰਡ ਆ ਵੱਡਾ, ਇਹ ਏਡਾ ਵੱਡਾ ਰਿਕਾਰਡ ਆ, ਭਾਵ ਕਿ ਇਹ ਪਿਆਰ ਆ ਮਹਾਂਪੁਰਖਾਂ ਦਾ ਗੁਰੂ ਮਹਾਰਾਜ ਨਾਲ। ਹੁਣ ਕੁਝ ਲੋਕ ਜਿਹੜੇ ਕਹਿ ਦਿੰਦੇ ਆ ਸਾਨੂੰ ਅੰਮ੍ਰਿਤ ਛਕਣ ਦੀ ਕੀ ਲੋੜ ਆ, ਸਾਡਾ ਤਾਂ ਦਿਲ ਸਾਫ਼, ਸਾਡਾ ਮਨ ਸਾਫ਼, ਬਹੁਤ ਬਹਾਨੇ ਆ ਸਾਰੇ ਇਸ ਤਰ੍ਹਾਂ ਦੇ। ਅਸਲ ਦੇ ਵਿੱਚ ਬਾਬਾ ਜੀ ਦੇ ਢੰਗ ਵੀ ਨਿਰਾਲੇ ਸੀਗੇ। ਜਦੋਂ ਇੱਕ ਵਾਰ ਮਹਾਂਪੁਰਖ ਪਟਨੇ ਗਏ ਨਾ, ਉੱਥੇ ਕਈ ਗੱਡੀਆਂ ਦਾ ਇੱਕ ਮਾਲਕ ਸੀ ਬਖਸ਼ੀ ਸਿੰਘ, ਉਹਦੇ ਨਾਲ ਮੇਲ ਹੋਇਆ ਮਹਾਂਪੁਰਖਾਂ ਦਾ। ਮਹਾਂਪੁਰਖਾਂ ਨੇ ਬਚਨ ਕੀਤੇ ਤੇ ਉਹਦੇ ਦਿਲ ਨੂੰ ਜ਼ਖਮੀ ਕਰ ਗਏ। ਜਿਵੇਂ ਭਗਤ ਜੀ ਦਾ ਬਚਨ ਆ ਨਾ ਕਬੀਰ ਜੀ ਦਾ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਪੋਇ ਗਿਰ ਪਰਿਆ ਪਰਾ ਕਰੇਜੇ ਛੇਕ। ਇਹ ਵਾਲੀ ਗੱਲ ਹੋ ਗਈ। ਉਹ ਗਲ ਵਿੱਚ ਪੱਲਾ ਪਾ ਕੇ ਖੜਾ ਹੋ ਗਿਆ, ਬੇਨਤੀ ਕੀਤੀ, ਮਹਾਂਪੁਰਖੋ 2-4 ਦਿਨ ਹੋਰ ਇੱਥੇ ਦਰਸ਼ਨ ਦਿਓ ਸਾਨੂੰ। ਉਹ ਬਾਬਾ ਜੀ ਨੇ ਫਿਰ ਜਾਣਾ ਸੀ ਕਲਕੱਤੇ, ਸੋ ਬਚਨ ਕੀਤੇ ਵੀ ਇਹਦੀ ਭੇਟਾ ਦੇਣੀ ਪਊਗੀ, ਭਾਵੇਂ ਇੱਕ ਹਫ਼ਤਾ ਰੱਖ ਲਓ। ਹੁਣ ਬਖਸ਼ੀ ਸਿੰਘ ਦੇ ਦਿਲ ਵਿੱਚ ਸੋਚਿਆ ਵੀ ਸਾਰੇ ਸਾਧੂ ਮਾਇਆ ਲੈ ਕੇ ਜਾਂਦੇ ਆ ਜਿਹੜੇ ਵੀ ਇੱਥੇ ਆਉਂਦੇ ਆ, ਇਹਨਾਂ ਨੂੰ ਮੈਂ 50,000 ਰੁਪਈਏ ਦੇ ਦੂੰਗਾ। ਬਾਬਾ ਜੀ ਨੇ ਫੱਟ ਅੰਤਰਜਾਮਤਾ ਲਾ ਕੇ ਬਚਨ ਕੀਤੇ, ਇਹ ਭੇਟਾ ਥੋੜ੍ਹੀ ਅਸੀਂ ਕਹੀ ਆ ਭਾਈ, ਅਸੀਂ ਕੋਈ ਪੈਸੇ ਥੋੜ੍ਹੀ ਮੰਗੇ ਆ। ਬਖਸ਼ੀ ਸਿੰਘ ਨੇ ਤਾਂ ਦੁੱਗਣੀ ਭੇਟਾ ਦੇਣੀ ਚਾਹੀ। ਕਹਿੰਦਾ ਜਦੋਂ ਬਚਨ ਹੋਏ ਵੀ ਇਹ ਥੋੜ੍ਹੀ ਆ, ਕਹਿੰਦਾ ਜੋ ਮੰਗੋਗੇ ਮੈਂ ਦੇ ਦੇਵਾਂਗਾ। ਬਾਬਾ ਜੀ ਕਹਿੰਦੇ ਸੋਚ ਲਾ ਭਾਈ, ਮੁੱਕਰੀ ਨਾ ਫਿਰ ਤੂੰ ਬਾਅਦ ਵਿੱਚ, ਮਹਾਂਪੁਰਖ ਕਹਿੰਦੇ। ਹੁਣ ਬਖਸ਼ੀ ਸਿੰਘ ਕੋਲ ਪੈਸੇ ਸੀਗੇ, ਧਨਾੜ ਬੰਦਾ ਸੀਗਾ, ਕਹਿੰਦਾ ਜੋ ਮੰਗੋਗੇ ਦੇ ਦੂੰਗਾ।
ਹੁਣ ਬਾਬਾ ਜੀ ਨੇ ਬਚਨ ਜਿਹੜੇ ਕੀਤੇ ਆ ਉਹ ਇਹ ਵੀ ਇਹ ਜੋ ਮਾਇਆ ਬਾਰੇ ਸੋਚਦਾ ਨਾ ਵੀ ਮਾਇਆ ਸਾਧੂ ਨੂੰ ਦੇ ਦੂੰਗਾ, ਇਹਨੂੰ ਤਾਂ ਅੱਜ ਤੱਕ ਅਸੀਂ ਹੱਥ ਹੀ ਨਹੀਂ ਲਾਇਆ। ਸਾਡੀ ਭੇਟਾ ਸੁਣ ਲਾ ਕੀ ਆ, ਕੱਲ੍ਹ ਨੂੰ ਭਾਈ ਅੰਮ੍ਰਿਤ ਛਕ ਲਾ। ਤੇ ਉਹ ਫਿਰ ਦਾਤਾ ਅਕਾਲ ਪੁਰਖ ਆ ਜਿਹੜਾ ਜੁਗਾਂ ਜੁਗਾਂ 'ਚ ਜਿਹਨੇ ਅਵਤਾਰ ਧਾਰੇ ਆ, ਆਪ ਪੂਰਨ ਅਵਤਾਰ ਧਾਰ ਕੇ ਗੁਰੂ ਨਾਨਕ ਸਾਹਿਬ ਜੀ ਇਸ ਦੁਨੀਆ ਵਿੱਚ ਆਏ ਨੇ। ਉਹਨਾਂ ਨੇ 10ਵੇਂ ਜਾਮੇ ਵਿੱਚ ਅੰਮ੍ਰਿਤ ਛਕਾਇਆ। ਇਹ ਗੁਰੂ ਦਾ ਬਚਨ ਆ, ਹੁਕਮ ਆ, ਸਿੱਖ ਦੀ ਮਰਜ਼ੀ ਨਹੀਂ। ਇਸ ਕਰਕੇ ਕਹਿਣ ਦਾ ਭਾਵ ਬਖਸ਼ੀ ਸਿੰਘ ਕਲੀਨ ਸ਼ੇਵ ਸੀਗਾ, ਮੂੰਹ ਸਿਰ ਉਹਦੇ ਮਨਾਇਆ ਹੋਇਆ ਸੀ, ਪੈਸਾ ਤਾਂ ਸੀਗਾ ਹੀ ਉਹਦੇ ਕੋਲੇ, ਨਾਲ ਨਾਲ ਫਿਰ ਸ਼ਰਾਬਾਂ ਦੇ ਦੌਰ ਵੀ ਚੱਲਦੇ ਸੀਗੇ, ਵਿਕਾਰ ਵੀ ਵੱਧ ਸੀ। ਸੋਚਦਾ ਸੀਗਾ ਵੀ ਕੋਈ ਨਾ ਬਣ ਜਾਂਗੇ ਕਦੇ ਗੁਰੂ ਵਾਲੇ, ਸਾਡਾ ਦਿਲ ਸਾਫ਼ ਆ, ਜਿਵੇਂ ਲੋਕ ਕਹਿ ਦਿੰਦੇ ਆ ਇੱਦਾਂ ਹੀ ਕਹਿ ਦਿੰਦਾ ਸੀ। ਉਹ ਵੀ ਇਲਾਕੇ ਦਾ ਮੰਨਿਆ ਪਰਮੰਨਿਆ ਸਰਦਾਰ ਸੀਗਾ। ਮਹਾਂਪੁਰਖਾਂ ਨੇ ਜਦੋਂ ਭੇਟਾ ਮੰਗੀ ਆ ਵੀ ਸਾਨੂੰ ਤਾਂ ਭੇਟਾ ਦੇਣੀ ਪੈਣੀ ਆ, ਤੂੰ ਬਚਨ ਕੀਤਾ ਸੀ, ਅੰਮ੍ਰਿਤ ਛਕਣ ਲਈ ਤਿਆਰ ਹੋ ਗਿਆ। ਉਹਨੇ ਜੀਵਨ ਵਿੱਚ ਫਿਰ ਅੰਮ੍ਰਿਤ ਜਦੋਂ ਛਕ ਲਿਆ, ਏਡਾ ਵੱਡਾ ਬਦਲਾਅ ਆ ਗਿਆ, ਗੁਰਮੁਖ ਬਣ ਗਿਆ। ਉਹਨੂੰ ਦੇਖ ਕੇ ਉੱਥੇ ਇੱਕ ਨਹੀਂ ਦੋ ਨਹੀਂ ਹਜ਼ਾਰਾਂ ਹੀ ਗੁਰੂ ਕੇ ਜਹਾਜ਼ ਚੜ੍ਹ ਗਏ ਆ ਜੀ, ਹਜ਼ਾਰਾਂ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ। ਕਹਿਣ ਦਾ ਭਾਵ ਇਹ ਆ ਵੀ ਜਦੋਂ ਵੀ ਕਿਸੇ ਪਿੰਡ ਦੀ ਸੰਗਤ ਜਾਂ ਸ਼ਹਿਰ ਦੀ ਸੰਗਤ ਮਹਾਂਪੁਰਖਾਂ ਤੋਂ ਸਮਾਂ ਮੰਗਦੀ ਸੀ, ਬਾਬਾ ਜੀ ਬਚਨ ਕਰਦੇ ਸੀ ਵੀ ਇੰਨੇ ਬੰਦੇ ਅੰਮ੍ਰਿਤ ਛਕਣ ਵਾਲੇ ਤਿਆਰ ਹੋ ਜਾਣ ਤਾਂ 2 ਦਿਨ ਹੋਰ ਰਹਿ ਪਾਂਗੇ ਇੱਥੇ। ਤੇ ਉੱਧਰੋਂ ਫਿਰ ਏਡੀ ਕਿਰਪਾ ਹੁੰਦੀ ਸੀ ਅਕਾਲ ਪੁਰਖ ਦੀ, ਮਹਾਂਪੁਰਖਾਂ ਦੇ ਬਚਨ ਹੁੰਦੇ ਆ। ਸਾਡੀ ਤਾਂ ਸਾਡੇ ਕਈ ਵਾਰੀ ਘਰ ਦੇ ਵੀ ਨਹੀਂ ਮੰਨਦੇ, ਆਪਾਂ ਘਰੇ ਕੋਈ ਗੱਲ ਕਹਿੰਦੇ ਆ, 4 ਬੰਦੇ ਸੁਣਨ ਨੂੰ ਤਿਆਰ ਨਹੀਂ ਹੁੰਦੇ। ਇਹ ਮਹਾਂਪੁਰਖਾਂ ਦੀ ਕਮਾਈ ਹੁੰਦੀ ਆ। ਤਾਂ ਜਦੋਂ ਕਹਿਣਾ ਭਾਈ 2 ਦਿਨ ਰਹਿ ਪਾਂਗੇ, ਤੇ ਉਹ ਸੰਗਤ ਨੇ ਕਹਿਣਾ 2 ਦਿਨ ਹੋਰ ਕਥਾ ਸੁਣਾ ਦਿਓ, ਕਹਿਣਾ ਰਹਾਂਗੇ ਪਰ ਭੇਟਾ ਅੰਮ੍ਰਿਤ ਛਕਣਾ ਪਊਗਾ, ਅਸੀਂ ਭੇਟਾ ਹੀ ਲੈਣੀ ਆ। ਤਾਂ ਇਸ ਕਰਕੇ ਫਿਰ ਬਾਬਾ ਜੀ ਬਚਨ ਕਰਦੇ ਸੀ ਵੀ ਆਪਾਂ ਗੁਰੂ ਦੇ ਬੱਚੇ ਆ, ਆਪਾਂ ਤੋਂ ਹਜ਼ਾਰਾਂ ਗਲਤੀਆਂ ਹੋ ਜਾਂਦੀਆਂ। ਜਿਹੜਾ ਬੱਚਾ ਬਾਪੂ ਵਾਲਾ ਹੋਵੇਗਾ ਉਹ ਬਾਪੂ ਪਾਸੋਂ ਭੁੱਲਾਂ ਬਖਸ਼ਾ ਲਵੇਗਾ, ਜਿਹਦਾ ਬਾਪੂ ਹੀ ਹੈ ਨਹੀਂ ਉਹ ਭੁੱਲਾਂ ਕਿਦੋਂ ਬਖਸ਼ਾਊਗਾ। ਫਿਰ ਉਹਨਾਂ ਨੇ ਕਹਿਣਾ ਮਹਾਂਪੁਰਖਾਂ ਨੇ, ਤੇ baba nand singh ji ਵੀ ਕਹਿੰਦੇ ਹੁੰਦੇ ਸੀ ਵੀ ਕਲਗੀਧਰ ਪਾਤਸ਼ਾਹ ਜੀ ਦਾ ਭਾਈ ਜਹਾਜ਼ ਚੱਲਣ ਲੱਗਿਆ, ਦੇਖਿਓ ਕੋਈ ਰਹਿ ਨਾ ਜਾਵੇ। ਜੇ ਕੋਈ ਜੱਕਾਂ ਤੱਕਾਂ ਕਰੇਗਾ ਤੇ ਇਸ ਤਰ੍ਹਾਂ ਭਾਵ ਕੀ ਕਹੇਗਾ, ਨਹੀਂ ਕੱਲ੍ਹ ਨੂੰ ਛਕ ਲਾਂਗੇ, ਪਰਸੋਂ ਨੂੰ ਛਕ ਲਾਂਗੇ। ਜੇ ਉਹ ਸੰਗਤ ਵਿੱਚ ਆ ਜਾਏਗਾ ਨਾ, ਉਹਨੂੰ ਵੀ ਧੱਕਾ ਮਾਰ ਕੇ ਚੜ੍ਹਾ ਲਵਾਂਗੇ, ਇਸ ਕਰਕੇ ਉਹਨਾਂ ਨੂੰ ਵੀ ਹਿੱਸਾ ਮਿਲ ਜੂਗਾ। ਮਹਾਂਪੁਰਖਾਂ ਦਾ ਬਚਨ ਸੀਗਾ ਵੀ ਬੱਚਿਆਂ ਨੂੰ ਵੀ ਅੰਮ੍ਰਿਤ ਛਕਾਓ, ਆਪੇ ਵੱਡੇ ਹੋ ਕੇ ਕਕਾਰ ਉਹ ਕਿਵੇਂ ਰਹਿਤ ਰੱਖਣੀ ਆ ਰੱਖ ਲੈਣਗੇ। ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਆ, ਮਹਾਰਾਜ ਵਿੱਚ ਪੰਕਤੀ ਇੱਕ, ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਕੋਈ ਵੀ ਅੰਮ੍ਰਿਤ ਛਕਣ ਤੋਂ ਬਗੈਰ ਰਹਿ ਨਾ ਜਾਵੇ।
ਜਿਹੜਾ ਰਹਿ ਗਿਆ ਸੋ ਰਹਿ ਗਿਆ। ਇਸ ਕਰਕੇ ਇਹ ਤਾਂ ਭਾਈ ਅੰਮ੍ਰਿਤ ਨੂੰ ਤਾਂ ਦੇਵਤੇ ਵੀ ਲੋਚਦੇ ਆ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਇਹ ਦੇਵਤੇ ਲੱਭਦੇ ਆ ਇਹਨੂੰ, ਆਪਾਂ ਨੂੰ ਕਦਰ ਨਹੀਂ, ਆਪਾਂ ਨੂੰ ਮਹਾਰਾਜ ਨੇ ਬਖਸ਼ ਦਿੱਤਾ। ਹੁਣ ਤਾਂ ਕੋਈ ਨਿਭਾਗਾ ਜਿਹੜਾ ਰਹਿ ਰਿਹਾ ਇਹ ਗੱਲੋਂ ਵੀ ਅੰਮ੍ਰਿਤ ਨਹੀਂ ਛਕ ਰਿਹਾ। ਅਸਲ ਵਿੱਚ ਅੰਮ੍ਰਿਤ ਛਕਣ ਦੇ ਨਾਲ ਕਈ ਵਿਕਾਰ ਆਪੇ ਹੀ ਲਾਈਨ ਵੱਜ ਜਾਂਦੀ ਆ, ਆਪੇ ਹੀ ਕੱਟੇ ਜਾਂਦੇ। ਇਵੇਂ ਉਹਦੇ ਵਿੱਚ ਰਹਿਤ ਮਰਿਆਦਾ ਵਿੱਚ ਬੰਦੇ ਨੂੰ ਰਹਿਣਾ ਪੈਂਦਾ, ਸ਼ਰਾਬ ਨਹੀਂ ਪੀ ਸਕਦਾ ਬੰਦਾ, ਸਿੱਧਾ ਹੀ ਵਿਕਾਰ ਕੱਟਿਆ ਗਿਆ, ਨਸ਼ਾ ਨਹੀਂ ਕਰ ਸਕਦਾ। ਇਹ ਭਾਗਾਂ ਨਾਲ ਦਾਤ ਮਿਲਦੀ ਆ। ਕਈ ਅੰਮ੍ਰਿਤ ਇਸ ਵਾਸਤੇ ਨਹੀਂ ਛਕਦੇ ਵੀ ਉਹਨਾਂ ਕੋਲੋਂ ਰਹਿਤ ਨਹੀਂ ਰੱਖ ਹੋਣੀ। ਮਹਾਂਪੁਰਖਾਂ ਨੇ ਕਹਿਣਾ, ਭਾਈ ਜਦੋਂ ਕਿਸੇ ਬੱਚੀ ਦੀ ਆਪਾਂ ਸ਼ਾਦੀ ਕਰਦੇ ਹਾਂ, ਉਹ ਰੋਂਦੀ ਆ, ਕੁਰਲਾਉਂਦੀ ਆ, ਉਹਨੂੰ ਉਹਦੇ ਪਿਤਾ ਤੇ ਵੀਰ ਫਿਰ ਵੀ ਡੋਲੀ ਚੜ੍ਹਾ ਦਿੰਦੇ ਆ। ਕੁਝ ਸਮਾਂ ਪਾ ਕੇ ਉਹ ਲੜਕੀ ਜਿਹੜਾ ਉਹਦਾ ਸਹੁਰੇ ਪਰਿਵਾਰ ਵਿੱਚ ਜਾ ਕੇ ਦਿਲ ਲੱਗ ਜਾਂਦਾ, ਪੇਕਿਆਂ ਨੂੰ ਕਈ ਵਾਰੀ ਭੁੱਲ ਜਾਂਦੀ ਆ ਉਹ। ਸੋ ਇਸ ਤਰ੍ਹਾਂ ਭਾਈ ਤੁਸੀਂ ਵੀ ਸਾਥੀਆਂ ਨੂੰ ਧੱਕਾ ਦੇ ਕੇ ਨਾਮ ਦੇ ਜਹਾਜ਼, ਅੰਮ੍ਰਿਤ ਦੇ ਜਹਾਜ਼ ਚੜ੍ਹਾ ਦਿਓ, ਆਪੇ ਉਹਨਾਂ ਦਾ ਮਨ ਸਿੱਖੀ ਵਿੱਚ ਲੱਗ ਜਾਵੇਗਾ। ਵੇਖੋ ਮਹਾਂਪੁਰਖਾਂ ਦੇ ਬਚਨ ਤੁਸੀਂ ਵੇਖੋ, ਉਦਾਹਰਨਾਂ ਤੁਸੀਂ ਵੇਖੋ ਕਿੰਨੀਆਂ ਉਹਨਾਂ ਨੇ ਆਪਣੇ ਆਸ-ਪਾਸ ਦੀਆਂ ਦੇ ਦਿੱਤੀਆਂ। ਫਿਰ ਇਉਂ ਕਹਿਣਾ ਮਹਾਂਪੁਰਖਾਂ ਨੇ, ਭਾਈ ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਇਹ ਸੂਰਤ ਜਿਹੜੀ ਮੂਰਤ ਆ ਨਾ ਰੱਬ ਦੀ, ਇਹ ਬੇਈਮਾਨ ਆ ਜਿਹੜਾ ਇਹਨੂੰ ਭੰਨਦਾ। ਜਿਹੜੇ ਸਿੱਖਾਂ ਦੇ ਘਰੇ ਜਨਮ ਲੈਂਦੇ ਆ, ਨਾਈਆਂ ਤੋਂ ਕੇਸਾਂ ਤੇ ਦਾੜ੍ਹੀ ਦੇ ਰੋਮਾਂ ਦੀ ਬੇਅਦਬੀ ਕਰਾਉਣ ਜਾਂਦੇ ਆ, ਉਹਨਾਂ ਤੋਂ ਤਾਂ ਪਸ਼ੂ ਵੀ ਚੰਗੇ ਆ। ਪਸ਼ੂ ਨੂੰ ਜੇ ਇੱਕ ਥਾਂ ਤੋਂ ਦੂਜੇ ਥਾਂ ਕੇ ਲੈ ਕੇ ਜਾਈਏ ਨਾ, ਆਪਾਂ ਮੂਹਰੇ ਸੰਗਲ ਫੜ ਕੇ ਤੁਰਦੇ ਆ, ਤਾਂ ਇਹ ਲੋਕ ਬਗੈਰ ਸੰਗਲ ਤੋਂ ਹੀ ਸਿੱਧੇ ਨਾਈਆਂ ਦੇ ਕੋਲ ਚਲੇ ਜਾਂਦੇ ਆ। ਇਹਨਾਂ ਨਾਲੋਂ ਤਾਂ ਪਸ਼ੂ ਚੰਗੇ ਆ, ਮਹਾਂਪੁਰਖਾਂ ਨੇ ਕਹਿਣਾ। ਫਿਰ ਉਹਨਾਂ ਨੇ ਮਹਾਂਪੁਰਖਾਂ ਨੇ ਇਸ ਤਰ੍ਹਾਂ ਵੀ ਬਚਨ ਕੀਤੇ ਵੀ ਇੱਕ ਵਾਰ ਸਿੱਖਾਂ ਨੇ ਕਲਗੀਧਰ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ, ਇਹ ਜਿਹੜੇ ਮੁਸਲਮਾਨ ਆ ਤੁਹਾਡੇ ਤੀਰਾਂ ਨਾਲ ਮਰਦੇ ਆ, ਉਹ ਨਰਕਾਂ ਨੂੰ ਜਾਣਗੇ ਕਿ ਸਵਰਗਾਂ ਨੂੰ? ਪਾਤਸ਼ਾਹ ਜੀ ਨੇ ਬਚਨ ਕੀਤੇ, ਜਿਹੜੇ ਮੁਸਲਮਾਨ ਸਾਡੇ ਤੀਰਾਂ ਨਾਲ ਮਰ ਜਾਂਦੇ ਆ, ਇਹ ਸਿੱਖਾਂ ਦੇ ਘਰੇ ਜਨਮ ਲਿਆ ਕਰਨਗੇ, ਪਰ ਕੰਮ ਇਹਨਾਂ ਦੇ ਮੁਸਲਮਾਨਾਂ ਵਾਲੇ ਹੋਣਗੇ, ਉੱਥੋਂ ਸਾਰਿਆਂ ਨੂੰ ਪਛਾਣ ਆ ਜਿਆ ਕਰੇਗੀ। ਫਿਰ ਫਰਮਾਉਂਦੇ ਆ, ਇੱਕ ਵਾਰੀ ਮਾਈਆਂ ਨੇ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ 'ਚ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਸਾਡੇ ਵੀਰ ਆਪ ਜੀ ਦੇ ਚਰਨਾਂ ਦੀ ਸੇਵਾ ਕਰ ਲੈਂਦੇ ਆ, ਪੱਖਾ ਕਰਦੇ ਆ, ਚੌਰ ਸਾਹਿਬ ਦੀ ਸੇਵਾ ਕਰਦੇ ਆ, ਪਰ ਅਸੀਂ ਇਹ ਸੇਵਾਵਾਂ ਨਹੀਂ ਕਰ ਸਕਦੀਆਂ। ਤਾਂ ਗੁਰੂ ਮਹਾਰਾਜ ਨੇ ਫਰਮਾਇਆ, ਬੀਬਾ ਫਿਕਰ ਨਾ ਕਰੋ, ਤੁਸੀਂ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਸਾਨੂੰ ਅਗਲਾ ਜਨਮ ਮਨੁੱਖਾ ਦੇ ਜਾਮੇ ਦਾ ਦੇਣਾ, ਤੁਹਾਡੀ ਅਰਦਾਸ ਕਬੂਲ ਹੋਵੇਗੀ। ਜਿਹੜੇ ਸਿੱਖਾਂ ਦੇ ਘਰੇ ਜਨਮ ਲੈ ਕੇ ਦਾੜ੍ਹੀ ਤੇ ਕੇਸਾਂ ਦੀ ਬੇਅਦਬੀ ਕਰਨਗੇ, ਉਹਨਾਂ ਨੂੰ ਅਗਲੇ ਜਨਮ ਵਿੱਚ ਬੀਬੀਆਂ ਦਾ, ਔਰਤਾਂ ਦਾ ਜਨਮ ਜਿਹੜਾ ਜਾਮਾ ਇਹ ਮਿਲੇਗਾ। ਇਹ ਵੀ ਫਰਮਾਉਂਦੇ ਹੁੰਦੇ ਸੀ, ਜਿਹੜੇ ਸਿੱਖਾਂ ਦੇ ਘਰੇ ਜਨਮ ਲੈ ਕੇ ਅੰਮ੍ਰਿਤ ਨਹੀਂ ਛਕਦਾ, ਉਹ ਤਾਂ ਇਸ ਤਰ੍ਹਾਂ ਜਿਵੇਂ ਕਿ ਕੋਈ ਇਹੋ ਜਿਹਾ ਤੁਰਿਆ ਫਿਰ ਜੋ ਬਾਪੂ ਦਾ ਨਾਂ ਹੀ ਨਾ ਦੱਸ ਸਕਦਾ ਹੋਵੇ। ਇਸ ਤਰ੍ਹਾਂ ਮਹਾਂਪੁਰਖਾਂ ਦੇ ਇਹ ਸਖਤ ਬਚਨ ਹੋਏ ਵੇ ਆ। ਭਾਈ ਅੰਮ੍ਰਿਤ ਬੜਾ ਜ਼ਰੂਰੀ ਹੈ। ਇਹ ਕਹਿ ਦੇਣਾ ਮੇਰਾ ਦਿਲ ਸਾਫ਼ ਆ, ਮੇਰਾ ਮਨ ਸਾਫ਼ ਆ, ਇਹ ਤਾਂ ਇੱਕ ਬਹਾਨੇ ਆ, ਹੋਰ ਨਹੀਂ ਕੋਈ ਗੱਲ ਇਹਦੇ ਵਿੱਚ। ਫਿਰ ਕਹਿਣਾ ਉਹ ਅੰਮ੍ਰਿਤ ਛਕਿਆ ਵੇ, ਉਹ ਝੂਠ ਬੋਲਦਾ, ਉਹ ਅੰਮ੍ਰਿਤ ਛਕਿਆ, ਉਹ ਇਸ ਤਰ੍ਹਾਂ ਕਰਦਾ, ਲੋਕ ਦੂਜਿਆਂ ਤੇ ਉਂਗਲਾਂ ਚੁੱਕਦੇ ਆ। ਤੇ ਤੁਸੀਂ ਭਾਈ ਅੰਮ੍ਰਿਤ ਛਕ ਕੇ ਇੱਕ ਚੰਗੀ ਮਿਸਾਲ ਬਣ ਜਾਓ, ਤੁਸੀਂ ਚੰਗੀ ਮਿਸਾਲ ਦੇ ਦਿਓ। ਫਿਰ ਫਰਮਾਉਂਦੇ ਆ ਵੀ ਸਿਆਣਾ ਮਾਲੀ ਤੂਤ ਦੇ ਪਿਉਂਦ ਚਾੜ੍ਹ ਕੇ ਨਾ ਸ਼ਹਿਤੂਤ ਬਣਾ ਦਿੰਦਾ ਉਹਨੂੰ, ਫਿਰ ਤੂਤੀਆਂ ਦੀ ਥਾਂ ਸ਼ਹਿਤੂਤ ਲੱਗਦੇ ਆ, ਪਰ ਜੇ ਉਹ ਸ਼ਹਿਤੂਤ ਨੂੰ ਉੱਤੋਂ ਕੱਟ ਦਿੱਤਾ ਜਾਵੇ ਤੂਤ ਹੀ ਰਹਿ ਜਾਂਦਾ। ਇਸ ਤਰ੍ਹਾਂ ਕਲਗੀਧਰ ਪਾਤਸ਼ਾਹ ਜੀ ਨੇ ਅੰਮ੍ਰਿਤ ਛਕਾਇਆ ਜਗਿਆਸੂਆਂ ਨੂੰ ਸ਼ਹਿਤੂਤ ਵਾਂਗ, ਪਰ ਜਿਹੜੇ ਕੇਸ ਕਟਾ ਦਿੰਦੇ ਆ ਤੂਤ ਹੀ ਰਹਿ ਜਾਂਦੇ ਆ। ਇਸ ਤਰ੍ਹਾਂ ਮਹਾਂਪੁਰਖ ਬਚਨ ਕਰਦੇ ਹੁੰਦੇ ਸੀਗੇ। ਤੇ baba nand singh ji, baba isher Singh ji ਦਾ ਇੱਕ ਹੋਰ ਬਚਨ ਆ, ਜੇ ਕਿਸੇ ਲੀਡਰ ਨੇ ਆ ਜਾਣਾ, ਆ ਕੇ ਬਾਬਾ ਜੀ ਨੂੰ ਕਹਿਣਾ, ਬਾਬਾ ਜੀ ਆਹ ਜਿਹੜਾ ਸਿੱਖ ਪੰਥ ਆ, ਖਾਲਸਾ ਪੰਥ ਆ, ਇਹ ਖਤਰੇ 'ਚ ਆ ਜੀ। ਬਾਬਾ ਜੀ ਰੋਹ 'ਚ ਆ ਜਾਂਦੇ ਹੁੰਦੇ ਸੀ ਕਈ ਵਾਰੀ, ਕਹਿਣਾ ਭਾਈ ਕਲਗੀਧਰ ਪਾਤਸ਼ਾਹ ਜੀ ਦਾ ਪੰਥ ਹੋਵੇ ਤੇ ਉਹ ਖਤਰੇ 'ਚ ਕਿਵੇਂ ਹੋ ਸਕਦਾ? ਇਹ ਹੋ ਨਹੀਂ ਸਕਦਾ, ਤੇਰੀ ਲੀਡਰੀ ਖਤਰੇ 'ਚ ਹੋਣੀ ਹੈ। ਬਾਬਾ ਜੀ ਫਰਮਾਉਂਦੇ ਹੁੰਦੇ ਸੀ ਵੀ ਜਿੱਥੇ ਅਸੀਂ ਜਾਂਦੇ ਹਾਂ, ਅਸਲ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਅੰਮ੍ਰਿਤ ਛਕਣ ਲਈ ਤਿਆਰ ਹੋ ਜਾਂਦੀਆਂ ਨੇ। ਦੁਨੀਆ ਕੱਚੇ ਦੁੱਧ ਵਰਗੀ ਆ, ਕੋਈ ਨਾ ਨਹੀਂ ਕਰਦਾ ਇੱਥੇ, ਲੋਕਾਂ ਦਾ ਖੂਨ ਜੰਮਿਆ ਪਿਆ, ਕੋਈ ਪੰਘਰਾਉਣ ਵਾਲਾ ਹੀ ਨਹੀਂ ਹੈਗਾ ਇਹਨੂੰ। ਦੁਨੀਆ ਮਾੜੀ ਨਹੀਂ, ਬਲਕਿ ਆਗੂ ਮਾੜੇ ਆ, ਜੋ ਦੁਨੀਆ ਨੂੰ ਮਗਰ ਨਹੀਂ ਲਾ ਸਕਦੇ। ਇਸ ਕਰਕੇ ਮਹਾਂਪੁਰਖ ਉਹਨਾਂ ਦੇ ਬਚਨ ਆ ਵੀ ਕੜਾ ਵੇਖੋ, ਪੰਜ ਕਕਾਰਾਂ ਵਿੱਚੋਂ ਕੜਾ ਤਾਂ ਕਲਗੀਧਰ ਜੀ ਨੇ ਪੱਕੇ ਤੌਰ ਤੇ ਸਾਨੂੰ ਹੱਥ ਕੜੀ ਲਾਈ ਹੋਈ ਹੈ। ਜਿਹੜਾ ਵੀ ਸਿੱਖ ਭੈੜੇ ਪਾਸੇ ਜਾਂਦਾ, ਕੜਾ ਉਹਨੂੰ ਯਾਦ ਕਰਾਉਂਦਾ ਵੀ ਨਹੀਂ, ਇਹ ਕੰਮ ਨਹੀਂ ਤੂੰ ਕਰਨਾ, ਤੇਰੇ ਹੱਥਾਂ 'ਚ ਹੱਥ ਕੜੀ ਆ। ਕਲਗੀਧਰ ਜੀ ਦੇ ਸਿੱਖਾਂ ਦਾ ਇਹ ਕੰਮ ਨਹੀਂ। ਫੇਰ ਮਹਾਂਪੁਰਖਾਂ ਨੇ ਕਹਿਣਾ ਕਛਹਿਰਾ, ਇਹ ਵੀ ਪੰਜ ਕੱਕਿਆਂ ਵਿੱਚੋਂ ਇੱਕ ਕੱਕਾ ਕਕਾਰ ਆ। ਕਲਗੀਧਰ ਪਾਤਸ਼ਾਹ ਜੀ ਨੇ ਸਿੱਖ ਦੇ ਪੈਰਾਂ 'ਚ ਬੇੜੀ ਪਾਈ ਹੋਈ ਆ। ਜਦੋਂ ਭੈੜੇ ਪਾਸ ਜਾਂਦਾ ਨਾ, ਬੁਰੇ ਪਾਸੇ ਜਾਂਦਾ, ਇਹ ਉਪਦੇਸ਼ ਕਰਦਾ ਵੀ ਸਿੱਖਿਆ ਇਹ ਦਿੰਦਾ ਵੀ ਮੁੜ ਚੱਲ, ਇਹ ਸਿੱਖ ਦਾ ਕੰਮ ਨਹੀਂ। ਇਸ ਤਰ੍ਹਾਂ ਕਹਿਣ ਦਾ ਭਾਵ ਇਹ ਆ ਗੁਰਮੁਖ ਪਿਆਰਿਓ, ਆਪਾਂ ਕਿਹੜੇ ਚੱਕਰਾਂ ਵਿੱਚ ਪਏ ਹੋਏ ਆ। ਕਈ ਇਸ ਤਰ੍ਹਾਂ ਆਪਸ ਵਿੱਚ ਹੀ ਝਗੜੀ ਜਾਂਦੇ ਆ, ਲੜੀ ਜਾਂਦੇ ਆ। ਕੋਈ ਕਹਿੰਦਾ ਕਿ ਗਾਤਰੇ ਵਾਲੀ ਕਿਰਪਾਨ ਕਾਫੀ ਆ, ਕੋਈ ਕਹਿੰਦਾ 3 ਫੁੱਟੀ ਕਿਰਪਾਨ ਚਾਹੀਦੀ ਆ। ਕਈ ਇਸ ਤਰ੍ਹਾਂ ਆਪਸ ਵਿੱਚ ਲੜਦੇ ਰਹਿੰਦੇ ਆ।
ਕੋਈ ਕਹਿੰਦਾ ਦਾੜ੍ਹੀ ਖੁੱਲ੍ਹੀ ਰੱਖਣੀ ਚਾਹੀਦੀ ਆ, ਕੋਈ ਕਹਿੰਦਾ ਬੰਨ੍ਹਣ ਦਾ ਵਿੱਚ ਕੋਈ ਹਰਜ ਨਹੀਂ। ਭਾਵ ਮਰਿਆਦਾ ਛੱਡ ਕੇ ਆਪਣੀਆਂ ਗੱਲਾਂ ਹੀ ਲੋਕ ਕਰੀ ਜਾਂਦੇ ਆ। ਮਹਾਂਪੁਰਖਾਂ ਨੇ ਕਹਿਣਾ, ਇੱਕ ਵਾਰੀ ਬਾਬਾ ਜੀ ਕੋਲ ਕੋਈ ਪਰਿਵਾਰ ਆਇਆ, ਉਹਨਾਂ ਦਾ ਇੱਕ ਨੌਜਵਾਨ ਬੇਟਾ ਸੀਗਾ। ਕਹਿਣ ਲੱਗੇ ਜੀ ਇਹ 'ਚ ਭੂਤ ਆਉਂਦੇ ਆ। ਮਹਾਂਪੁਰਖਾਂ ਨੇ ਬਚਨ ਕੀਤੇ, ਭਾਈ ਤੁਸੀਂ ਅੰਮ੍ਰਿਤ ਛਕਿਆ? ਕਹਿੰਦੇ ਨਹੀਂ ਜੀ। ਬਾਬਾ ਜੀ ਨੇ ਫਿਰ ਕਿਹਾ, ਫਿਰ ਭੂਤ ਕਿੱਥੋਂ ਆਉਣੇ ਹੋਏ, ਭੂਤ ਤਾਂ ਤੁਸੀਂ ਆਪ ਹੀ ਹੋ। ਅੰਮ੍ਰਿਤ ਛਕ ਲਓ, ਭੂਤਾਂ ਤੋਂ ਦੇਵਤੇ ਬਣ ਜਾਓਗੇ, ਭੂਤ ਪ੍ਰੇਤ ਆਉਣੇ ਬੰਦ ਹੋ ਜਾਣਗੇ। ਦੇਖੋ ਮਹਾਂਪੁਰਖ ਇਸ ਤਰ੍ਹਾਂ ਬਚਨ ਕਰਿਆ ਕਰਦੇ ਸੀਗੇ। ਕਹਿਣ ਦਾ ਭਾਵ ਇਹ ਆ ਵੀ ਵਿਧੀ ਸੀਗੀ ਉਹਨਾਂ ਕੋਲ, ਢੰਗ ਸੀਗਾ ਉਹਨਾਂ ਕੋਲ, ਤਰੀਕਾ ਸੀਗਾ ਉਹਨਾਂ ਕੋਲ ਸੰਗਤ ਨੂੰ ਜੋੜਨ ਦਾ, ਕਲਗੀਧਰ ਪਾਤਸ਼ਾਹ ਜੀ ਦੀ ਖੰਡੇ ਦੀ ਪੌਲ ਦੇ ਨਾਲ। ਪਰ ਆਪਾਂ ਅੱਜ ਲੋਕ ਟੁੱਟੇ ਹੋਏ ਆ। ਸਾਖੀਆਂ ਤਾਂ ਬੇਅੰਤ ਨੇ ਜੀ, ਬਹੁਤ ਜ਼ਿਆਦਾ ਸਾਖੀਆਂ ਨੇ ਮਹਾਂਪੁਰਖਾਂ ਦੇ ਜੀਵਨ ਵਿੱਚ, ਪਰ ਗੱਲ ਤਾਂ ਇਹ ਆ ਵੀ ਅਸੀਂ ਕਿਹਦੇ ਤੇ ਅਮਲ ਕਰਾਂਗੇ, ਅਸੀਂ ਕਿੱਥੇ ਜਾ ਕੇ ਖੜਾਂਗੇ, ਕਦੋਂ ਤੱਕ ਅਸੀਂ ਇਹ ਕਹਿ ਕੇ ਖਹਿੜਾ ਛਡਾਵਾਂਗੇ ਵੀ ਸਾਡਾ ਦਿਲ ਸਾਫ਼ ਆ। ਇਹ ਤਾਂ ਇੱਕ ਹੀਲੇ ਆ, ਹੁੱਜਤਾਂ ਜਿਹੀਆਂ ਨੇ ਵੀ ਅਸੀਂ ਬਚ ਜਾਈਏ, ਪਰ ਨਹੀਂ, ਇਹ ਦਰਗਾਹ 'ਚ ਲੇਖਾ ਦੇਣਾ ਜਦੋਂ, ਉਦੋਂ ਬਹੁਤ ਸੱਟ ਲੱਗਣੀ ਆ ਜੀ। ਇਸ ਤਰ੍ਹਾਂ ਨਹੀਂ ਬੰਦੇ ਨੂੰ ਕਰਨਾ ਚਾਹੀਦਾ। ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਨਵੀਂ ਇੱਕ ਰੀਤ ਕਹਿ ਲਈਏ ਆਪਾਂ, ਹਵਾ ਵਗ ਪਈ ਕਹਿ ਦਈਏ, ਕਲਯੁੱਗ ਕਹਿ ਦਈਏ, ਵੀ ਆਹ ਸ਼ਬਦ ਮੈਨੂੰ ਵਾਰ-ਵਾਰ ਸੁਣਨ ਨੂੰ ਮਿਲੇ ਆ ਸੰਗਤ ਜੀ। ਮਹਾਂਪੁਰਖਾਂ ਸਮੇਂ ਵੀ ਹੁੰਦੇ ਸੀਗੇ ਵੀ ਮੇਰੇ ਅੰਦਰ ਸਿੱਖੀ ਆ, ਬਾਹਰ ਸਿੱਖੀ ਦੀ ਕੀ ਲੋੜ ਆ, ਮਨ ਸਾਫ਼ ਹੋਣਾ ਚਾਹੀਦਾ, ਬਾਹਰ ਸਿੱਖੀ ਦੀ ਕੀ ਲੋੜ ਆ। Baba Nand Singh ji, baba isher Singh ji ਮਹਾਂਪੁਰਖ ਮਿਸਾਲ ਦਿੰਦੇ ਹੁੰਦੇ ਸੀਗੇ, ਕਹਿੰਦੇ ਫੌਜੀ ਨੂੰ ਪਰੇਡ ਵੇਲੇ ਵਰਦੀ ਦੀ ਲੋੜ ਆ, ਜੇ ਵਰਦੀ ਤੋਂ ਬਗੈਰ ਪਰੇਡ 'ਚ ਆ ਜਾਵੇ ਸਜ਼ਾ ਦਾ ਹੱਕਦਾਰ ਆ ਕਿ ਨਹੀਂ? ਤੇ ਜੇ ਵਰਦੀ ਪਾਈ ਫਿਰਦਾ ਪਰੇਡ ਨਹੀਂ ਆਉਂਦੀ ਤਾਂ ਵੀ ਸਜ਼ਾ ਦਾ ਹੱਕਦਾਰ ਆ। ਇਸੇ ਤਰ੍ਹਾਂ ਸਿੱਖ ਵਾਸਤੇ ਬਾਹਰਲੀ ਵਰਦੀ, ਬਾਹਰ ਦੀ ਸਿੱਖੀ ਦੀ ਵੀ ਲੋੜ ਆ, ਤੇ ਜੇ ਬਾਹਰ ਦੀ ਸਿੱਖੀ ਹੈ ਪਰੇਡ ਨਹੀਂ ਆਉਂਦੀ, ਮਤਲਬ ਅਮਲ ਕਮਾਈ ਨਹੀਂ ਹੈਗੀ ਨਾਮ ਦੀ, ਫਿਰ ਵੀ ਸਜ਼ਾ ਦਾ ਹੱਕਦਾਰ। ਬਾਹਰ ਦੀ ਸਿੱਖੀ, ਅੰਦਰ ਦੀ ਸਿੱਖੀ ਦੋਨੋਂ ਆਪਸ ਵਿੱਚ ਜੁੜੇ ਹੋਏ ਨੇ। ਜੇ ਬਾਹਰ ਸਿੱਖ ਨਹੀਂ ਤਾਂ ਅੰਦਰੋਂ ਵੀ ਸਿੱਖੀ ਕਿਵੇਂ ਆਊਗੀ ਦੱਸੋ ਜੀ? ਵੀ ਐਵੇਂ ਇਹ ਟੁੱਚਰਾ ਵੀ ਜਿਹਦੇ ਬਾਹਰ ਸਿੱਖੀ ਲਿਬਾਸ ਹੀ ਨਹੀਂ, ਉਹਨੂੰ ਸ਼ਰਮ ਰਹਿ ਹੀ ਨਹੀਂ ਜਾਂਦੀ ਜੇ ਅੰਦਰ ਸਿੱਖੀ ਨਹੀਂ, ਤੇ ਜੇ ਬਾਹਰ ਸਿੱਖੀ ਰੱਖੀ ਫਿਰਦਾ ਤੇ ਚੌਗਣੀ ਸਜ਼ਾ ਦਾ ਹੱਕਦਾਰ ਆ ਉਹ। ਕਈ ਕੇਸ ਰੱਖਣ ਲਈ ਵਿਗਿਆਨਕ ਦਲੀਲਾਂ ਦੇਈ ਜਾਂਦੇ, ਮਹਾਂਪੁਰਖ ਕਹਿੰਦੇ ਵੀ ਸਾਇੰਸ ਇਹ ਕਹਿੰਦੀ ਆ, ਇਹਦੇ ਆਹ ਫਾਇਦੇ ਆ, ਵੀ ਐਵੇਂ ਵੀ ਉਹ ਵਿਗਿਆਨਕ ਜਿਹੜੇ ਆ ਕਾਰਨ ਸੁਣ ਕੇ ਹੀ ਕੇਸ ਰੱਖ ਲੈਣ। ਇਹ ਸਾਡੇ ਗੁਰੂ ਦਾ ਹੁਕਮ ਆ। ਹੁਣ ਆਪਾਂ ਵਿਗਿਆਨਕ ਕਾਰਨ ਥੋੜ੍ਹੀ ਲੱਭਣ ਤੁਰਨਾ ਇਹਨਾਂ ਪਿੱਛੇ। ਸਾਡੇ ਗੁਰੂ ਨੇ ਕਹਿਤਾ ਕੇਸ ਰੱਖੋ ਤੇ ਰੱਖਣੇ ਆ ਭਾਈ। ਕੇਸ ਮਨਾਉਣ ਦੇ ਨਾਲ ਤਾਕਤ ਮਿਲਦੀ ਆ ਤਾਂ ਫਿਰ ਮਨਾ ਦਿੱਤੇ ਜਾਣੇ ਚਾਹੀਦੇ ਆ। ਕੱਲ੍ਹ ਨੂੰ ਜੇ ਕੋਈ ਕਹਿ ਦੇਵੇ ਫਿਰ ਤਾਂ ਕੱਲ੍ਹ ਨੂੰ ਵਿਗਿਆਨ ਹੋਰ ਕੁਝ ਕਹਿ ਦੂਗਾ। ਤਾਂ ਮਹਾਂਪੁਰਖ ਕਹਿੰਦੇ ਇਹ ਕੋਈ ਦਲੀਲ ਨਹੀਂ ਭਾਈ ਵੀ ਸਾਇੰਸ ਪਿੱਛੇ, ਵਿਗਿਆਨ ਦੇ ਪਿੱਛੇ ਲੱਗ ਕੇ ਕੇਸ ਰੱਖਣੇ ਜਾਂ ਕਟਾਉਣੇ, ਇਹ ਗੱਲ ਨਹੀਂ, ਇਹ ਸਾਡੇ ਗੁਰੂ ਦਾ ਹੁਕਮ ਆ।
ਜਦੋਂ ਜਰਨੈਲ ਨੇ ਹੁਕਮ ਦਿੱਤਾ, ਦੂਜੇ ਮੰਨਦੇ ਆ ਨਾ, ਤਾਂ ਗੁਰੂ ਦਾ ਹੁਕਮ ਆ। ਇਹ ਤੇ ਕਿਉਂ ਦਾ ਸਵਾਲ ਹੀ ਪੈਦਾ ਨਹੀਂ ਹੋਣਾ ਚਾਹੀਦਾ ਵੀ ਕਿਉਂ ਰੱਖਣੇ ਆ, ਕਿਉਂ ਅੰਮ੍ਰਿਤ ਛਕਣਾ, ਗੁਰੂ ਜੀ ਦਾ ਬਚਨ ਆ। ਬਸ ਇੱਕੋ ਹੀ ਰਸਤਾ, ਹੁਕਮ ਮੰਨੋ ਤੇ ਸੁੱਖ ਪਾਵੋ। ਬਾਬਾ ਜੀ ਦੇ ਬਚਨ ਸੀਗੇ। ਸੱਚੇ ਪਾਤਸ਼ਾਹ ਜੀ ਨੇ ਬਹੁਤ ਕਿਰਪਾ ਕੀਤੀ ਸਾਡੇ ਤੇ ਕਲਗੀਆਂ ਵਾਲੇ ਨੇ। ਜਦੋਂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਇਸ ਤਰ੍ਹਾਂ ਬਚਨ ਕੀਤਾ ਸੀਗਾ ਭਾਈ ਡੱਲੇ ਨੂੰ, ਉਹ ਸਾਖੀ ਤੁਸੀਂ ਪੜ੍ਹੀ ਜਾਂ ਸੁਣੀ ਹੋਣੀ ਆ ਜੀ। ਤੇ baba nand singh ji, baba isher Singh ji ਆਮ ਹੀ ਇਹ ਭਾਈ ਡੱਲੇ ਦੀ ਸਾਖੀ ਸੁਣਾਇਆ ਕਰਦੇ ਸੀ ਕਿ ਇੱਕ ਵਾਰੀ ਭਾਈ ਡੱਲੇ ਤੇ ਦਸਵੇਂ ਪਾਤਸ਼ਾਹ ਜੀ ਬਹੁਤ ਖੁਸ਼ ਹੋਏ, ਬਚਨ ਕੀਤੇ ਜੋ ਚਾਹੁੰਦਾ ਹੈ ਮੰਗ ਲਾ। ਭਾਈ ਡੱਲੇ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਮਿਹਰਬਾਨ ਹੋਏ ਹੋ ਤਾਂ ਇੱਕ ਦਾਤ ਬਖਸ਼ੋ, ਮੇਰੇ ਮਰਨ ਤੋਂ ਮਗਰੋਂ ਮੈਨੂੰ ਆਪਣੇ ਚਰਨਾਂ ਵਿੱਚ ਪੀੜ੍ਹੀ ਜਿੰਨਾ ਥਾਂ ਦੇ ਦਿਓ। ਗੁਰੂ ਸਾਹਿਬ ਜੀ ਨੇ ਬਚਨ ਕੀਤੇ, ਡੱਲਿਆ ਹੋਰ ਕੁਝ ਮੰਗ ਲਾ, ਭਾਈ ਇਹ ਨਹੀਂ ਹੋ ਸਕਦਾ। ਡੱਲਾ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ ਦਾਸ ਤੋਂ ਮੇਰੇ ਤੋਂ ਕੀ ਗਲਤੀ ਹੋ ਗਈ? ਗੁਰੂ ਸਾਹਿਬ ਕਹਿੰਦੇ, ਭਾਈ ਕੀ ਤੂੰ ਅੰਮ੍ਰਿਤ ਛਕਿਆ ਹੈ? ਡੱਲਾ ਕਹਿਣ ਲੱਗਾ, ਨਹੀਂ ਸੱਚੇ ਪਾਤਸ਼ਾਹ। ਗੁਰੂ ਸਾਹਿਬ ਜੀ ਕਹਿਣ ਲੱਗੇ, ਜਿੰਨੀ ਦੇਰ ਅੰਮ੍ਰਿਤ ਨਹੀਂ ਛਕਦਾ, ਪੀੜ੍ਹੀ ਜਿੰਨਾ ਥਾਂ ਤਾਂ ਇੱਕ ਪਾਸੇ ਰਿਹਾ, ਤੈਨੂੰ ਸੂਈ ਦੇ ਨੱਕੇ ਜਿੰਨਾ ਥਾਂ ਵੀ ਨਹੀਂ ਮਿਲ ਸਕਦਾ। ਇਸ ਤਰ੍ਹਾਂ ਭਾਈ ਡੱਲੇ ਨੂੰ ਵੀ ਫਿਰ ਅੰਮ੍ਰਿਤ ਛਕਣਾ ਪਿਆ। ਦੂਜੀ ਸਾਖੀ ਮਹਾਂਪੁਰਖ ਸੁਣਾਇਆ ਕਰਦੇ ਸੀਗੇ। ਇੱਕ ਵਾਰ ਕੀ ਹੋਇਆ, ਇੱਕ ਸਿੱਖ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਹੁਕਮ ਕੀਤਾ ਕਿ ਘੋੜੇ ਨੂੰ ਪਾਣੀ ਪਿਲਾ ਕੇ ਲਿਆਓ ਜੀ। ਉਹ ਸਿੱਖ ਸੱਤ ਬਚਨ ਕਹਿ ਕੇ ਘੋੜਾ ਲੈ ਕੇ ਗਿਆ, ਪਰ ਘੋੜੇ ਨੇ ਪਾਣੀ ਨਹੀਂ ਪੀਤਾ। ਸਿੱਖ ਵਾਪਸ ਆ ਗਿਆ। ਮਹਾਰਾਜ ਨੇ ਪੁੱਛਿਆ ਕਿ ਘੋੜੇ ਨੇ ਪਾਣੀ ਪੀ ਲਿਆ? ਸਿੱਖ ਕਹਿੰਦਾ, ਸੱਚੇ ਪਾਤਸ਼ਾਹ ਪੀਤਾ ਨਹੀਂ। ਗੁਰੂ ਸਾਹਿਬ ਜੀ ਕਹਿੰਦੇ, ਕੀ ਪਾਣੀ ਮੈਲਾ ਸੀ? ਸਿੱਖ ਕਹਿਣ ਲੱਗਾ, ਸੱਚੇ ਪਾਤਸ਼ਾਹ ਪਾਣੀ ਤਾਂ ਸਾਫ਼ ਸੀਗਾ। ਗੁਰੂ ਸਾਹਿਬ ਜੀ ਨੇ ਇੱਕ ਹੋਰ ਸਿੱਖ ਨੂੰ ਹੁਕਮ ਦਿੱਤਾ ਕਿ ਘੋੜੇ ਨੂੰ ਪਾਣੀ ਪਿਲਾ ਕੇ ਲਿਆਓ, ਤੇ ਪਹਿਲੇ ਨੂੰ ਉਹਦੇ ਨਾਲ ਹੀ ਭੇਜਿਆ। ਦੂਜਾ ਸਿੱਖ ਘੋੜੇ ਨੂੰ ਥਾਂ ਤੇ ਲੈ ਕੇ ਗਿਆ ਜਿੱਥੇ ਪਹਿਲਾਂ ਵਾਲੀ ਥਾਂ ਸੀ। ਹੈਰਾਨ ਹੋਇਆ ਜਦੋਂ ਘੋੜੇ ਨੇ ਰੱਜਵਾਂ ਪਾਣੀ ਪੀਤਾ। ਹੁਣ ਦੋਨੋਂ ਗੁਰੂ ਮਹਾਰਾਜ ਕੋਲ ਆਏ ਆ। ਦੂਜੇ ਨੇ ਦੱਸਿਆ ਕਿ ਘੋੜੇ ਨੇ ਬਹੁਤ ਪਾਣੀ ਪੀਤਾ। ਗੁਰੂ ਸਾਹਿਬ ਜੀ ਨੇ ਫਿਰ ਦੱਸਿਆ, ਪਹਿਲੇ ਨੂੰ ਬਚਨ ਕੀਤਾ ਸਿੱਖ ਨੂੰ ਵੀ ਭਾਈ ਦੱਸ ਤੂੰ ਅੰਮ੍ਰਿਤ ਛਕਿਆ? ਸਿੱਖ ਕਹਿੰਦਾ, ਨਹੀਂ ਸੱਚੇ ਪਾਤਸ਼ਾਹ। ਦੂਜੇ ਨੂੰ ਪੁੱਛਿਆ ਤੇ ਉਹਨੇ ਉੱਤਰ ਦਿੱਤਾ ਕਿ ਉਹਨੇ ਅੰਮ੍ਰਿਤ ਛਕਿਆ ਹੋਇਆ। ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤੇ, ਤੇਰੇ ਨਿਗੁਰੇ ਦੇ ਹੱਥੋਂ ਘੋੜਾ ਪਾਣੀ ਕਿਵੇਂ ਪੀਂਦਾ? ਪਸ਼ੂਆਂ ਨੂੰ ਵੀ ਗਿਆਨ ਆ, ਮੇਰੇ ਘੋੜਿਆਂ ਨੂੰ ਵੀ ਗਿਆਨ ਆ, ਨਿਗੁਰੇ ਦੇ ਹੱਥੋਂ ਪਾਣੀ ਨਹੀਂ ਪੀਣਾ। ਜਿੱਥੇ ਨਿਗੁਰਾ ਪੁਰਸ਼ ਬੈਠ ਜਾਂਦਾ ਨਾ, ਜਿਹਨੇ ਅੰਮ੍ਰਿਤ ਨਹੀਂ ਛਕਿਆ, ਉਹ ਧਰਤੀ ਵੀ ਸੜ ਜਾਂਦੀ ਹੈ। ਇਸ ਤਰ੍ਹਾਂ ਫਿਰ ਉਹ ਸਿੱਖ ਨੂੰ ਗਿਆਨ ਹੋ ਗਿਆ, ਉਹਨੇ ਅੰਮ੍ਰਿਤ ਛਕਿਆ। ਤੇ ਮਹਾਂਪੁਰਖਾਂ ਦੇ ਬਚਨ ਆ ਇਹ ਕਿ ਕੱਪੜੇ ਪਾਉਣ ਦਾ ਨਾਂ ਸਿੱਖੀ ਨਹੀਂ, ਅੰਮ੍ਰਿਤ ਛਕਣਾ ਤੇ ਨਿਤਨੇਮ ਕਰਨ ਦਾ ਨਾਂ ਸਿੱਖੀ ਆ ਜੀ। ਜਿੱਥੇ ਸਿੱਖੀ ਆ ਉੱਥੇ ਕਲਗੀਧਰ ਜੀ ਆਪ ਸਹਾਇਤਾ ਕਰਨਗੇ।
ਤੇ ਵਿਗੜੇ ਹੋਏ ਕੰਮ ਜਿਹੜੇ ਆ ਬਣ ਜਾਣਗੇ, ਠੀਕ ਹੋ ਜਾਣਗੇ। ਪਰ ਜੇ ਲਿਬਾਸ ਸਿੱਖੀ ਵਾਲਾ, ਕੰਮ ਸਿੱਖੀ ਵਾਲੇ ਨਹੀਂ, ਸਜ਼ਾ ਵੀ ਮਿਲੂਗੀ। ਬਾਬਾ ਜੀ ਫਰਮਾਉਂਦੇ ਸੀਗੇ, baba nand singh ji, baba isher Singh ji, ਕਿ ਅੰਮ੍ਰਿਤ ਖਾਲਸ ਦੁੱਧ ਦੀ ਤਰ੍ਹਾਂ ਵਾ। ਜੇ ਦੁੱਧ ਵਿੱਚ ਖੱਟੇ ਦਾ ਇੱਕ ਛਿੱਟਾ ਪੈ ਜੇ ਨਾ, ਦੁੱਧ ਫਟ ਜਾਂਦਾ। ਸੋ ਜੇ ਅੰਮ੍ਰਿਤ ਛਕ ਲਿਆ, ਕੁਰਹਿਤ ਕਰ ਲਈ, ਤਾਂ ਫਟ ਜਾਵੇਂਗਾ। ਰਹਿਤਨਾਮਿਆਂ 'ਚ ਦਰਜ ਆ ਨਾ, ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਇਸ ਕਰਕੇ ਰਹਿਤ ਬੜੀ ਜ਼ਰੂਰੀ ਆ ਜੀ। ਤਾਂ ਕਹਿਣ ਦਾ ਭਾਵ ਇਹ ਆ ਕਿ ਇਹ ਕਹਿ ਦੇਣਾ ਕਿ ਮੇਰਾ ਮਨ ਸਾਫ਼ ਆ, ਅੰਮ੍ਰਿਤ ਛਕਣ ਦੀ ਕੀ ਲੋੜ ਆ, ਇਹ ਬਹਾਨੇ ਆ ਜੀ। ਬਾਹਰੋਂ ਸਿੱਖੀ ਵੀ ਜ਼ਰੂਰੀ ਆ, ਅੰਦਰੋਂ ਤਾਂ ਜ਼ਰੂਰੀ ਹੈਗੀ ਹੋਈ ਆ। ਪਰ ਜਿਹੜੇ ਦਰਖਤ ਦੀਆਂ ਆਪਾਂ ਕਹਿ ਸਕਦੇ ਹਾਂ ਟਾਹਣੀਆਂ ਹਰੀਆਂ ਨੇ, ਉਹਦੀ ਜੜ ਹਰੀ ਆ ਤਾਂ ਟਾਹਣੀਆਂ ਹਰੀਆਂ ਨੇ। ਇਸ ਕਰਕੇ ਜੇ ਤੁਹਾਡੇ ਅੰਦਰ ਸਿੱਖੀ ਆ, ਮਨ ਸਾਫ਼ ਆ, ਤੁਸੀਂ ਕਹਿੰਦੇ ਸਾਡੇ ਅੰਦਰ ਸਿੱਖੀ ਆ, ਉਹਦੀਆਂ ਜੜ੍ਹਾਂ ਬਾਹਰ ਦਿਸਣੀਆਂ ਚਾਹੀਦੀਆਂ। ਤਾਂ ਇਹ ਵੀ ਵਿਦਵਾਨ ਜਿਹੜੇ ਆ ਬਚਨ ਕਰਦੇ ਸੀ। ਤਾਂ ਜੇ ਮਹਾਰਾਜ ਨੇ ਅੰਮ੍ਰਿਤ ਛਕਾਇਆ, ਮਰਿਆਦਾ ਬਣਾਈ ਆ, ਗੁਰੂ ਗੋਬਿੰਦ ਸਿੰਘ ਜੀ ਤੋਂ ਵੱਧ ਸਿਆਣੇ ਅਸੀਂ ਨਹੀਂ ਹੋ ਸਕਦੇ ਜੀ। ਤਾਂ ਆਪਣੀਆਂ ਇਹ ਜਿਹੜੀਆਂ ਮਨ ਆਈਆਂ ਗੱਲਾਂ ਨੇ ਨਾ, ਮਨ ਪਿੱਛੇ ਲੱਗ ਕੇ ਕਰਦੇ ਹੋ, ਅੱਜ ਕੱਲ੍ਹ ਦੀ ਪੀੜ੍ਹੀ ਬਾਹਲੀਆਂ ਗੱਲਾਂ ਕਰਦੀ ਹੈ ਇਹ, ਉਹਨਾਂ ਨੂੰ ਬੰਦ ਕਰਨੀਆਂ ਚਾਹੀਦੀਆਂ ਇਹ। ਇਸ ਕਰਕੇ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਹਿ ਦਿੱਤਾ ਅੰਮ੍ਰਿਤ ਛਕਣਾ ਹਰ ਸਿੱਖ ਵਾਸਤੇ ਜ਼ਰੂਰੀ ਆ, ਸਿੰਘ ਵਾਸਤੇ ਜ਼ਰੂਰੀ ਆ, ਤਾਂ ਛਕਣਾ ਹੀ ਪੈਣਾ। ਤਾਂ ਇਹ ਸਾਨੂੰ ਸਾਰੀਆਂ ਚੀਜ਼ਾਂ ਸਮਝਣੀਆਂ ਚਾਹੀਦੀਆਂ ਕਿ ਇੱਕ ਨੁਗਰਾ ਜਿਹੜਾ ਹੈ ਉਹਦਾ ਉਧਾਰ ਨਹੀਂ ਹੋ ਸਕਦਾ। ਸੋ ਭਾਈ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਮਹਾਰਾਜ ਨੇ ਪਹਿਲਾਂ ਅੰਮ੍ਰਿਤ ਛਕਾਇਆ ਸੱਚੇ ਪਾਤਸ਼ਾਹ ਜੀ ਨੇ, ਫਿਰ ਆਪ ਉਹਨਾਂ ਪੰਜਾਂ ਸਿੰਘਾਂ ਤੋਂ ਅੰਮ੍ਰਿਤ ਛਕਿਆ ਸੀਗਾ। ਪਹਿਲਾਂ ਗੁਰੂ ਜੀ ਨੇ ਛਕਿਆ, ਫਿਰ ਚੇਲਿਆਂ ਨੂੰ ਛਕਾਇਆ। ਰਹਿਤਨਾਮੇ, ਸਿੱਖੀ, ਬਾਣੀ ਪੜ੍ਹਨਾ, ਕਥਾ ਸੁਣਨਾ, ਇਤਿਹਾਸ ਪੜ੍ਹਨਾ ਬਹੁਤ ਜ਼ਰੂਰੀ ਹੈ। ਸਭ ਕੁਝ ਨਾਲ ਨਾਲ ਆਪਣੇ ਜੀਵਨ ਦੇ ਰੱਖੀਏ। ਜਿਵੇਂ ਘਰ ਦੀਆਂ ਜ਼ਿੰਮੇਵਾਰੀਆਂ ਸਮਝਦੇ ਹਾਂ, ਇਹ ਵੀ ਇੱਕ ਜ਼ਿੰਮੇਵਾਰੀ ਹੋਈ ਆ। ਇਹ ਆਤਮਾ ਪਰਮਾਤਮਾ ਨਾਲ ਮਿਲੇ, ਵੱਡੀ ਜ਼ਿੰਮੇਵਾਰੀ ਹੈ। ਥੋੜ੍ਹਾ ਜਿਹਾ ਇੱਧਰ ਵੀ ਧਿਆਨ ਦਈਏ। ਕਬੀਲਦਾਰੀ ਤਾਂ ਹੈ ਹੀ ਜ਼ਰੂਰੀ, ਫਰਜ਼ ਨਿਭਾਉਣੇ ਜ਼ਰੂਰੀ ਆ, ਪਰ ਬੰਦਗੀ ਇਦੋਂ ਵੀ ਵੱਧ ਜ਼ਰੂਰੀ ਆ। ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।